ਸਤਿ ਸ੍ਰੀ ਅਕਾਲ ਦੋਸਤੋ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਜੋ ਘਟਨਾਵਾਂ ਹੋ ਰਹੀਆਂ, ਜਿਸ ਦੇ ਵਿੱਚ ਨੌਜਵਾਨੀ ਨੂੰ ਆਪਣੀ ਮਤਲਬ ਜਾਨ ਤੋਂ ਹੱਥ ਧੋਣਾ ਪੈ ਰਿਹਾ ਤੇ ਕਿਸੇ ਨਾ ਕਾਰਨ ਕਰਕੇ ਆਪਸੀ ਵੈਰ ਵਿਰੋਧ ਜਾਂ ਕਿਸੇ ਹੋਰ ਕਾਰਨ ਕਰਕੇ, ਤਾਂ ਰੋਜ਼ ਨਾ ਕੁਛ ਨਾ ਕੁਛ ਪੰਜਾਬ ਦੇ ਵਿੱਚ ਹੁੰਦਾ ਆ ਰਿਹਾ ਹੈ। ਤਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਨੌਜਵਾਨ ਸਰਪੰਚ ਸਹਿਣੇ ਪਿੰਡ ਦਾ ਜੋ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ, ਜੋ ਤੁਹਾਨੂੰ ਪਤਾ ਹੀ ਹੈ ਕਿ ਦਿਨ ਦਿਹਾੜੇ ਜੋ ਉਹਦੇ ਨਾਲ ਇੱਕ ਹਾਦਸਾ ਵਾਪਰਿਆ ਤੇ ਉਹਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ ਦੋਸਤੋ। ਤਾਂ ਇਹ ਹੁਣ ਸੋਚਣ ਵਾਲੀ ਗੱਲ ਆ ਕਿ ਇਹ ਚੀਜ਼ ਕਿੰਨਾ ਕੁ ਟਾਈਮ ਚੱਲਦੀ ਰਹੂਗੀ ਤੇ ਇਹਦਾ ਕਾਰਨ ਕੀ ਹੈ ਇਹ ਚੀਜ਼ ਦਾ। ਤੁਹਾਨੂੰ ਪਤਾ ਹੈ ਕਿ ਆਪਾਂ ਜਦੋਂ ਵੀ ਆਪਾਂ ਕੋਈ ਨਿਊਜ਼ ਫਰੋਲਦੇ ਹਾਂ ਜਾਂ ਸੋਸ਼ਲ ਮੀਡੀਆ ਦੇਖਦੇ ਹਾਂ, ਤਾਂ ਰੋਜ਼ ਦੀ ਤਰ੍ਹਾਂ ਰੋਜ਼ ਨਵਾਂ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਤੇ ਜਿਹਦੇ ਵਿੱਚ ਮਤਲਬ ਆਪਾਂ ਦੇਖਦੇ ਹਾਂ ਕਿਸੇ ਨੇ ਅੱਜ ਉੱਥੇ ਆਹ ਘਟਨਾ ਹੋ ਗਈ, ਅੱਜ ਇੱਥੇ ਇਹ ਘਟਨਾ ਹੋ ਗਈ। ਤਾਂ ਮਤਲਬ ਇਸ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ? ਦੇਖੋ ਦੋਸਤੋ, ਇਹ ਚੀਜ਼ ਦੇ ਵਿੱਚ ਜਿਵੇਂ ਨੌਜਵਾਨ ਸੁਖਵਿੰਦਰ ਸਿੰਘ ਕਲਕੱਤਾ ਸਰਪੰਚ ਦੇ ਨਾਲ ਅਗਰ ਇਹ ਚੀਜ਼ ਹੋ ਰਹੀ ਹੈ, ਤਾਂ ਆਮ ਲੋਕਾਂ ਦਾ ਕੀ ਉੱਥੇ ਮਤਲਬ ਕਹਿ ਦਈਏ ਕਿ ਕੀ ਬਣੂ ਉਹਨਾਂ ਲੋਕਾਂ ਦਾ ਇਹ ਚੀਜ਼ ਦੇ ਵਿੱਚ? ਕੀ ਆਪਾਂ ਆਪਣੇ ਘਰ ਦੇ ਵਿੱਚ ਵੀ ਸੇਫ ਨਹੀਂ? ਆਪਾਂ ਕਿਤੇ ਰੋਡ ਤੇ ਜਾਂਦੇ ਹਾਂ, ਬਾਹਰ ਜਾਂਦੇ ਹਾਂ, ਕੀ ਤੁਸੀਂ ਆਪਣੇ ਆਪ ਨੂੰ ਹਰ ਜਗ੍ਹਾ ਤੇ ਸੇਫ ਮੰਨਦੇ ਹੋ ਕਿ ਆਪਾਂ ਸੇਫ ਬੈਠੇ ਹਾਂ? ਮਤਲਬ ਰੋਜ਼ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਕਿ ਜਿਹਦੇ ਵਿੱਚ ਮਤਲਬ ਬਹੁਤ ਸਾਰਾ ਨੁਕਸਾਨ ਹੋ ਰਿਹਾ ਇਹਨਾਂ ਚੀਜ਼ਾਂ ਦੇ ਵਿੱਚ ਦੋਸਤੋ। ਹੁਣ ਇਹ ਚੀਜ਼ ਨੂੰ ਅਲੱਗ-ਅਲੱਗ ਲੋਕਾਂ ਦੀ ਰਾਏ ਆ ਜਾਂ ਉਹਨਾਂ ਦੀ ਆਪਣੇ ਉਹ ਐਂਗਲ ਦੇ ਨਾਲ ਦੇਖ ਰਹੇ ਆ ਕਿ ਕਿਵੇਂ ਆ। ਤੇ ਅੱਜ ਮੈਂ ਨਿਊਜ਼ ਦੇਖ ਰਿਹਾ ਸੀ ਜਿਹਦੇ ਵਿੱਚ ਦੱਸ ਰਹੇ ਸੀਗੇ ਅਧਿਕਾਰੀ ਕਿ ਜੋ ਇਹਦੇ ਵਿੱਚ ਸ਼ਮੂਲੀਅਤ ਕੀਤੀ ਆ ਜਿਨ੍ਹਾਂ ਬੰਦਿਆਂ ਨੇ, ਤੇ ਉਹ ਸਾਰੇ ਬੰਦੇ ਅਰੈਸਟ ਕੀਤੇ ਗਏ ਆ ਤੇ ਉਹਨਾਂ ਤੋਂ ਪੁੱਛਗਿੱਛ ਜਾਰੀ ਹੈ। ਪਰ ਗੱਲ ਇਹ ਹੈ ਕਿ ਇਨਸਾਨੀਅਤ ਇੰਨੀ ਗਿਰ ਚੁੱਕੀ ਹੈ ਇਹ ਚੀਜ਼ ਦੇ ਵਿੱਚ ਕਿ ਆਪਾਂ ਆਪਣੇ ਭਲੇ ਦੇ ਲਈ ਲਾ ਲਓ ਜਾਂ ਆਪਣੇ ਹਿੱਤ ਦੇ ਲਈ ਲਾ ਲਓ, ਇੱਕ ਥੋੜ੍ਹੇ ਮੋਟੇ ਹਿੱਤ ਦੇ ਲਈ ਕਿ ਆਪਾਂ ਕਿਸੇ ਦੀ ਜਾਨ ਲੈ ਸਕਦੇ ਹਾਂ ਇਹ ਚੀਜ਼ ਦੇ ਵਿੱਚ। ਜਾਂ ਇਸ ਤੋਂ ਇਲਾਵਾ ਕਹਿ ਸਕਦੇ ਹਾਂ ਕਿ ਕੀ ਆਪਣੇ ਕੋਲੇ ਆਪਣੇ ਦਿਲ ਔਰ ਦਿਮਾਗ ਦੇ ਵਿੱਚ ਗੁੱਸਾ ਇੰਨਾ ਭਰ ਜਾਂਦਾ ਗਾ ਕਿ ਉਹ ਗੁੱਸਾ ਇੰਨਾ ਹੁੰਦਾ ਕਿ ਇਨਸਾਨ ਨੂੰ ਕਿਸੇ ਦੀ ਜਾਨ ਲੈਣ ਤੱਕ ਮਜਬੂਰ ਕਰ ਦਿੰਦਾ ਹੈ ਦੋਸਤੋ। ਕੀ ਉਹ ਗੁੱਸੇ ਦੇ ਅੱਗੇ ਕਦੇ ਆਪਾਂ ਦੂਜੀ ਸਾਈਡ ਤੇ ਜਾਂ ਇਹ ਚੀਜ਼ ਦੇ ਵਿੱਚ ਜਾ ਕੇ ਦੇਖਿਆ ਕਿ ਇਹ ਚੌਧਰਾਂ, ਇਹ ਜਿੰਨੀਆਂ ਤੁਹਾਡੀਆਂ ਵਜ਼ੀਰੀਆਂ ਜਾਂ ਤੁਹਾਡੇ ਕੋਲ ਪ੍ਰਧਾਨਗੀਆਂ ਜਾਂ ਜੋ ਵੀ ਆ, ਮਤਲਬ ਇਹ ਤੁਹਾਡਾ ਪੈਸਾ ਟਕਾ ਜੋ ਤੁਹਾਡੇ ਹੈ ਨਾ, ਇਹ ਹਮੇਸ਼ਾ ਇਨਸਾਨ ਦੇ ਕੋਲ ਤਾਂ ਨਹੀਂ ਰਹਿਣਾ ਹੈਗਾ। ਕਿਉਂਕਿ ਇੱਥੋਂ ਦਾ ਤੁਹਾਨੂੰ ਪਤਾ ਹੀ ਆ ਕਿ ਸਿਕੰਦਰ ਵਰਗੇ ਰਾਜੇ ਜਾਂ ਹੋਰ ਜਿੰਨੇ ਵੀ ਆ, ਕੋਈ ਤਕੜੇ ਮਾੜਾ ਹੈ ਨਾ, ਦੁਨੀਆ ਤੋਂ ਸਾਰਿਆਂ ਨੇ ਚਲੇ ਜਾਣਾ ਹੈ। ਪਰ ਫਿਰ ਵੀ ਲੋਕ ਕੁਛ ਆਪਣੇ ਅਹੰਕਾਰ ਦੇ ਵਿੱਚ ਆ ਕੇ, ਪੈਸੇ ਦੇ ਵਿੱਚ ਲਾ ਲਓ ਜਾਂ ਕਿ ਕੁਰਸੀ ਦੇ ਹੰਕਾਰ ਦੇ ਵਿੱਚ ਆ ਕੇ, ਜਾਂ ਕੁਛ ਆਪਣੇ ਲੋਕ ਗੁੱਸੇ ਦੇ ਵਿੱਚ ਹੀ ਨਾ ਆ ਕੇ ਕਿ ਲੋਕ ਦੂਸਰਾ ਪੱਖ ਇਹ ਚੀਜ਼ ਦੇਖਦੇ ਹੀ ਨਹੀਂ ਕਿ ਹਾਂ ਕਿ ਜਾਣਾ ਤਾਂ ਇਨਸਾਨ ਨੇ ਸਾਰਿਆਂ ਨੇ ਦੁਨੀਆ ਤੋਂ ਹੈ, ਪਰ ਐਡਾ ਵੀ ਗੁੱਸਾ ਕਿਹੜਾ ਬੰਦੇ ਦਾ ਕਿ ਆਪਾਂ ਉਹਦੀ ਜਾਨ ਲੈਣ ਲਈ ਮਜਬੂਰ ਹੋ ਜਾਈਏ ਤੇ ਆਪਾਂ ਉਹਦੀ ਜਾਨ ਲਈਏ ਦੋਸਤੋ।
ਤਾਂ ਰੋਜ਼ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕਿੰਨੀਆਂ ਘਟਨਾਵਾਂ ਹੋ ਰਹੀਆਂ ਇਹ ਚੀਜ਼ ਦੀਆਂ, ਲਗਾਤਾਰ ਹੋ ਰਹੀਆਂ। ਇਹਨਾਂ ਨੂੰ ਹੁਣ ਪਤਾ ਨਹੀਂ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਜਾਂ ਨਹੀਂ ਰੋਕਿਆ ਜਾ ਸਕਦਾ, ਕਿਉਂਕਿ ਰੋਜ਼ ਬਹੁਤ ਸਾਰੀਆਂ ਘਟਨਾਵਾਂ ਹੋ ਰਹੀਆਂ, ਜਿਹਦੇ ਵਿੱਚ ਇੱਕ ਨੌਜਵਾਨੀ, ਖਾਸ ਕਰਕੇ ਨੌਜਵਾਨ ਜਿਹੜੀ ਪੀੜ੍ਹੀ ਆ, ਉਹ ਇਸ ਵੱਲ ਬਹੁਤ ਧੱਕੀ ਜਾ ਰਹੀ ਹੈ ਜਾਂ ਉਹਦਾ ਨੁਕਸਾਨ ਹੋ ਰਿਹਾ ਹੈ ਇਹ ਚੀਜ਼ ਦਾ। ਦੋਸਤੋ, ਮੈਂ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਪ੍ਰਮਾਤਮਾ, ਜੋ ਇੱਕ ਪੰਜਾਬ ਆ, ਪੰਜਾਬ ਕੀ ਜੋ ਸਾਰਾ ਦੇਸ਼ ਹੈ ਨਾ, ਸਾਰੀ ਦੁਨੀਆ ਗਿਆ, ਕਦੇ ਵੀ ਇਦਾਂ ਦੀ ਗੱਲਬਾਤ ਨਾ ਹੋਵੇ। ਜਿਹੜਾ ਪੰਜਾਬ ਆ, ਪੰਜਾਬ ਨੂੰ ਤੂੰ ਕਿਰਪਾ ਕਰ ਪ੍ਰਮਾਤਮਾ, ਪੰਜਾਬ ਤੇ ਰਹਿਮਤ ਕਰ ਇਹਦਾ, ਕਿਉਂਕਿ ਪੰਜਾਬ ਤੇ ਬਹੁਤ ਜ਼ਿਆਦਾ ਭੀੜ ਪਈ ਲੱਗਦੀ ਆ ਹੁਣ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਲੋਕਾਂ ਦੇ ਨਾਲ ਹੋ ਰਹੀਆਂ ਇਹ ਚੀਜ਼ ਦੇ ਵਿੱਚ ਇਹਦਾ। ਹੁਣ ਸੁਖਬਿੰਦਰ ਸਿੰਘ ਕਲਕੱਤਾ ਦੇ ਨਾਲ ਜੋ ਅਣਹੋਣੀ ਹੋਈ ਆ, ਉਹ ਆਪਣੇ ਦੱਸਿਆ ਜਾਂਦਾ ਕਿ ਪਿੰਡ ਦੇ ਵਿੱਚ ਹੀ ਸਹਿਣੇ ਬੱਸ ਸਟੈਂਡ ਤੇ ਪਿੰਡ ਦੇ ਵਿੱਚ ਹੀ ਬੈਠਾ ਸੀ ਕਿ ਪਿੰਡ ਦੇ ਹੀ ਉਹਦੇ ਕਿਸੇ ਬੰਦੇ ਨੇ ਮਤਲਬ ਉਹਦੇ ਨਾਲ ਕੋਈ ਅਣਸੁਣੀ ਹੋਈ ਤੇ ਉਹਦਾ ਮਤਲਬ ਕਤਲ ਕਰ ਦਿੱਤਾ ਗਿਆ ਦੋਸਤੋ ਇਸ ਚੀਜ਼ ਦੇ ਵਿੱਚ। ਤਾਂ ਇਹੋ ਜਿਹੀਆਂ ਘਟਨਾਵਾਂ ਨੂੰ ਕੀ ਰੋਕਣ ਦੇ ਲਈ ਪ੍ਰਸ਼ਾਸਨ ਜਾਂ ਸ਼ਾਸਨ ਜਾਂ ਕੋਈ ਇਦਾਂ ਦੇ ਸਖਤ ਕਾਨੂੰਨ ਜ਼ਰੂਰ ਲਿਆਉਣੇ ਚਾਹੀਦੇ ਚੀਜ਼ ਦੇ ਵਿੱਚ, ਤਾਂ ਕਿ ਕੋਈ ਵੀ ਇਨਸਾਨ ਆ ਕੁਛ ਇਦਾਂ ਦਾ ਕਰਨ ਤੋਂ ਪਹਿਲਾਂ, ਕਦਮ ਉਠਾਉਣ ਤੋਂ ਪਹਿਲਾਂ ਇਹਦਾ 100 ਵਾਰੀ ਸੋਚੇ ਕਿ ਕੱਲ੍ਹ ਨੂੰ ਉਹਦਾ ਜਾਂ ਉਹਦੇ ਪਰਿਵਾਰ ਨਾਲ ਮਤਲਬ ਕਿਵੇਂ ਉਸ ਤੋਂ ਬਾਅਦ ਕਿਵੇਂ ਉਹਦਾ ਦਿਨ ਬਤੀਤ ਹੋਣਗੇ। ਤਾਂ ਕੁਛ ਇਦਾਂ ਦੇ ਕਾਨੂੰਨ ਹੋਣ ਤੇ ਕਿ ਬੰਦਾ ਕਦੇ ਵੀ ਇਦਾਂ ਦੀ ਕੋਈ ਗੱਲਬਾਤ ਗੁੱਸੇ ਦੇ ਵਿੱਚ ਆ ਕੇ ਜਾਂ ਕੋਈ ਇਦਾਂ ਦੀ ਹਰਕਤ ਨਾ ਕਰੇ ਦੋਸਤੋ ਇਹ ਚੀਜ਼ ਦੇ ਵਿੱਚ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਕਿੱਦਾਂ ਦੇ ਹੋ ਚੁੱਕੇ ਆ। ਹੁਣ ਰੱਬ ਰਾਖਾ ਉਹ ਪੰਜਾਬ ਦਾ, ਤੇ ਪੰਜਾਬ ਦਾ ਜੋ ਹੈ ਨਾ ਪ੍ਰਮਾਤਮਾ ਬਖਸ਼ਿਸ਼ ਕਰੇ, ਕਿਰਪਾ ਕਰੇ ਪ੍ਰਮਾਤਮਾ ਪੰਜਾਬ ਤੇ ਦੋਸਤੋ ਇਹਦਾ। ਬਾਕੀ ਜੋ ਵੀ ਸੁਖਬਿੰਦਰ ਸਿੰਘ ਕਲਕੱਤਾ ਦੇ ਨਾਲ ਹੋਇਆ ਤੇ ਇਹ ਘਟਨਾਵਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਦੋਸਤੋ, ਤੁਸੀਂ ਆਪਣੀ ਕਮੈਂਟ ਤੇ ਜ਼ਰੂਰ ਵੀਡੀਓ ਦੇ ਵਿੱਚ ਕਮੈਂਟ ਕਰਕੇ ਦੱਸਣਾ ਯਾਰ ਕਿ ਇਹ ਚੀਜ਼ ਨੂੰ ਕਿਵੇਂ ਰੋਕਿਆ ਜਾ ਸਕਦਾ, ਪੰਜਾਬ ਨੂੰ ਦੁਬਾਰਾ ਫਿਰ ਇਦਾਂ ਖੁਸ਼ਹਾਲ ਕਿਵੇਂ ਬਣਾਇਆ ਜਾ ਸਕਦਾ। ਦੋਸ਼ੀਆਂ ਨੂੰ ਸਜ਼ਾ ਦੇ ਦੋਗੇ, ਫੜੇ ਵੀ ਜਾਣਗੇ, ਹੋ ਵੀ ਸਭ ਕੁਝ ਹੋ ਜਾਊਗਾ, ਪਰ ਜਿਹੜੀ ਮਾਂ ਦਾ ਪੁੱਤ ਜਾਂ ਪੁੱਤ ਦਾ ਪਿਓ ਚਲਿਆ ਗਿਆ, ਧੀ ਦਾ ਪਿਓ ਚਲਿਆ ਗਿਆ, ਠੀਕ ਹੈ, ਜਾਂ ਇੱਕ ਪਰਿਵਾਰ ਦਾ ਇੱਕ ਮੈਂਬਰ ਚਲਿਆ ਗਿਆ, ਉਹ ਵੀ ਇੱਕ ਅਜਾਈਂ ਇਦਾਂ ਦੀ ਮੌਤ ਹੀ ਚਲਿਆ ਗਿਆ ਹਨਾ, ਤਾਂ ਉਹਦਾ ਘਾਟਾ ਕਿੱਥੇ ਪੂਰਾ ਹੋ।